ਇੰਨੇ ਜ਼ਿਆਦਾ ਲੂਪ ਹੋਲ ਆ ਇਸ ਕੰਟਰੀ ਦੇ ਵਿੱਚ, ਇੰਨੇ ਜ਼ਿਆਦਾ ਲੂਪ ਹੋਲ ਆ, ਆਪਾਂ ਇੰਡੀਆ ਦੇ ਕਾਨੂੰਨ ਨੂੰ ਇਹਦੇ ਨਾਲੋਂ ਸਖਤ ਕਹਿ ਸਕਦੇ ਹਾਂ।
I am not only one. There are hundreds of drivers like me in the same situation.
Protest ਦੀ ਗੱਲ ਕੀਤੀ ਜਾਵੇ, ਕੀ ਇਹ ਵੇਜ ਥੈਫਟ ਨਾਲ ਰਿਲੇਟਡ ਪ੍ਰੋਟੈਸਟ ਹੈ ਤੇ ਕੀ ਰੀਜ਼ਨ ਹੈ ਇਹ ਕਰ?
ਜਿਹੜੇ ਬੰਦੇ 8-8 10-10 ਬੰਦੇ ਆਪਣੇ ਰਹਿੰਦੇ ਆ ਘਰਾਂ ਦੇ ਵਿੱਚ, ਉਹਨਾਂ ਦੇ ਖਰਚੇ ਉਨੇ ਕਾ, ਉਹ ਕਹਿੰਦੇ ਕੋਈ ਗੱਲ ਨਹੀਂ, ਅਸੀਂ $15 ਘੰਟੇ ਤੇ ਕੰਮ ਕਰ ਜਾਂਗੇ।
ਸੋ ਤੁਸੀਂ ਕਿਹਾ ਇੱਕੋ ਹੀ ਕੰਪਨੀ ਦੇ ਇਹ ਤੁਸੀਂ ਦੱਸ ਰਹੇ ਹੋ ਨੇ ਡਰਾਈਵਰ?
ਹਾਂਜੀ।
ਪਰ ਇਹ ਕਹਿ ਲਓ 30-40 ਹਜ਼ਾਰ ਡਾਲਰ ਦੀ LMI ਵੇਚਦੇ ਆ ਤੇ ਉੱਤੋਂ ਆਪਣੇ ਨਾ ਡਰਾਈਵਰ ਨੂੰ ਪੱਕਾ ਬੌਂਡ ਕਰ ਲੈਂਦੇ ਆ।
ਕੰਪਨੀ ਐਦਾਂ ਕਿਉਂ ਕਰ ਰਹੀ ਹੈ? ਕਿੰਨੇ ਕੁ ਡਰਾਈਵਰਸ ਨੇ, ਬਾਕੀ ਕਿਉਂ ਨਹੀਂ ਅੱਗੇ ਆ ਰਹੇ?
ਅਸੀਂ ਮੀਟਿੰਗਾਂ ਮੰਗੀਆਂ ਹੋਈਆਂ ਨੇ ਕਾਫੀ ਐਮਪੀਜ਼ ਦੇ ਨਾਲ, ਅਸੀਂ ਗੱਲ ਉਹਨਾਂ ਨੂੰ ਲੈ ਕੇ ਗਏ ਹੋਏ ਹਾਂ। ਮਿਨਿਸਟਰੀ ਆਫ ਲੇਬਰ ਦੇ ਸਟਾਫ ਨਾਲ ਅਸੀਂ ਚਾਰ ਵਾਰੀ ਮੀਟਿੰਗਾਂ ਕੀਤੀਆਂ ਹੋਈਆਂ ਨੇ।
ਹਾਲਾਂਕਿ ਇਸ ਵਕਤ ਸਰਕਾਰ ਨੇ ਇਹ ਜ਼ਰੂਰ ਕੀਤਾ ਕਿ ਵਿਜ਼ਿਟਰਸ ਆ ਕੇ ਇੱਥੇ ਹੁਣ ਵਰਕ ਪਰਮਿਟ ਨਹੀਂ ਲੈ ਸਕਦੇ। ਇਸ ਸਟੈਪ ਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਜਦੋਂ ਚੈੱਕ ਲਾਉਣ ਲਈ ਕਹਿੰਦੇ ਆ, ਲਾ ਦਈਦਾ, 2-3 ਦਿਨ ਬਾਅਦ ਉਹ ਵੀ ਰਿਟਰਨ ਹੋ ਜਾਂਦਾ।
Companies deny workers their overtime pay, vacation pay, holiday pay, and make illegal deductions.
ਉਹ ਜਿਨ੍ਹਾਂ ਨੂੰ LMI ਦਿੱਤੀਆਂ ਹੋਈਆਂ, ਉਹ ਵਿਚਾਰੇ ਫਸੇ ਆ, ਜਿੱਦਾਂ ਕਹਿ ਲਓ ਵੀ ਘੱਟ ਪੈਸਿਆਂ ਤੇ ਕੰਮ ਕਰ ਰਹੇ ਆ।
ਇਸ ਵਕਤ ਜਸਟਿਸ ਫਾਰ ਟਰੱਕ ਡਰਾਈਵਰਸ ਦੇ ਨਾਮ ਹੇਠ ਮੇਰੇ ਪਿੱਛੇ ਪ੍ਰੋਟੈਸਟ ਹੋ ਰਹੇ ਨੇ, ਜਿਸ ਦੇ ਵਿੱਚ ਟਰੱਕ ਡਰਾਈਵਰਸ ਦੀਆਂ ਜਿਹੜੀਆਂ ਤਨਖਾਹਾਂ ਮਾਰੀਆਂ ਜਾ ਰਹੀਆਂ ਨੇ, ਉਸ ਨੂੰ ਲੈ ਕੇ ਸਰਕਾਰ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਵਕਤ ਗੱਲ ਕੀਤੀ ਜਾਵੇ ਕੈਨੇਡੀਅਨ ਟਰੱਕਰਸ ਦੀ, ਤਾਂ ਇੱਕ ਪਾਸੇ ਟਰੱਕਿੰਗ ਇੰਡਸਟਰੀ ਕਿਹਾ ਜਾ ਰਿਹਾ ਕਿ ਕ੍ਰਾਈਸਿਸ ਵਿੱਚ ਜਾ ਰਹੀ ਹੈ ਤੇ ਦੂਜੇ ਪਾਸੇ ਪਿੱਛੇ ਡਰਾਈਵਰਸ ਦਾ ਕਹਿਣਾ ਹੈ ਕਿ ਉਹਨਾਂ ਨੂੰ ਤਨਖਾਹਾਂ ਨਹੀਂ ਮਿਲ ਪਾ ਰਹੀਆਂ ਤੇ ਕੰਪਨੀਆਂ ਦੇ ਵੱਲੋਂ ਉਹਨਾਂ ਦੀਆਂ ਤਨਖਾਹਾਂ ਜਿਹੜੀਆਂ ਨੇ ਉਹ ਮਾਰੀਆਂ ਜਾ ਰਹੀਆਂ ਨੇ। ਸੋ ਪੁੱਛਦੇ ਹਾਂ ਅੱਜ ਇਸ ਪ੍ਰੋਟੈਸਟ ਦਾ ਕੀ ਕਾਰਨ ਹੈ, ਇਹਨਾਂ ਦੀ ਹੀ ਜ਼ੁਬਾਨੀ। ਸੋ ਹੁਣ ਉਹਨਾਂ ਟਰੱਕ ਡਰਾਈਵਰਸ ਦੇ ਨਾਲ ਗੱਲਬਾਤ ਕਰਦੇ ਆ ਜਿਹੜੇ ਇਸ ਪ੍ਰੋਟੈਸਟ ਵਿੱਚ ਸ਼ਾਮਿਲ ਹੋਏ ਨੇ, ਵੇਜ ਥੈਫਟ ਦੀਆਂ ਗੱਲਾਂ ਹੋ ਰਹੀਆਂ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ?
ਸੁਰਿੰਦਰਜੀਤ ਸਿੰਘ।
ਸੁਰਿੰਦਰ, ਮੈਂ ਇਸ ਵਕਤ ਦੇਖ ਰਹੀ ਹਾਂ ਲਗਭਗ $80,000 ਦੀ ਗੱਲ ਹੋ ਰਹੀ ਹੈ। ਸੋ ਪ੍ਰੋਟੈਸਟ ਦੀ ਗੱਲ ਕੀਤੀ ਜਾਵੇ, ਕੀ ਇਹ ਵੇਜ ਥੈਫਟ ਨਾਲ ਰਿਲੇਟਡ ਪ੍ਰੋਟੈਸਟ ਹੈ ਤੇ ਕੀ ਰੀਜ਼ਨ ਹੈ ਇਹ ਕਰ ਰਹੇ ਹੋ?
ਇਹਦਾ ਰੀਜ਼ਨ ਇਹੀ ਹੈ ਵੀ ਅੱਠ ਡਰਾਈਵਰ ਆਪਾਂ ਇੱਥੇ ਇਕੱਠੇ ਹੋਏ ਹਾਂ ਅੱਜ। ਸਾਡਾ 80,000 ਤੋਂ ਉੱਪਰ ਆ ਡਾਲਰ, ਇਹਨਾਂ ਨੇ ਪੇ ਨਹੀਂ ਕੀਤਾ। ਹੋਰ ਵੀ ਕਾਫੀ ਡਰਾਈਵਰ ਨੇ, ਬਟ ਕੋਈ ਸਾਹਮਣੇ ਨਹੀਂ ਆ ਰਿਹਾ। 40 ਤੋਂ 50 ਡਰਾਈਵਰ ਹੋਰ ਨੇ ਤੇ ਜਦੋਂ ਵੀ ਇਹਨਾਂ ਤੋਂ ਪੇ ਮੰਗਦੇ ਆ ਕੁਝ ਵੀ, ਅੱਗੇ ਕਹਿ ਦਿੰਦੇ ਆ ਸਾਡੇ ਤੋਂ ਹੈ ਨਹੀਂ ਆ, 1 ਮੰਥ ਬਾਅਦ ਦੇਵਾਂਗੇ, 2 ਮੰਥ ਬਾਅਦ ਦੇਵਾਂਗੇ। ਬਟ ਚੈੱਕ ਦੇ ਦਿੰਦੇ ਆ, ਬਟ ਕਹਿ ਦਿੰਦੇ ਅੱਜ ਲਗਾਇਓ ਨਾ ਚੈੱਕ, ਅਕਾਊਂਟ 'ਚ ਬੈਲੈਂਸ ਨਹੀਂ ਹੈ। ਜਦੋਂ ਚੈੱਕ ਲਾਉਣ ਲਈ ਕਹਿੰਦੇ ਆ, ਲਾ ਦਈਦਾ, 2-3 ਦਿਨ ਬਾਅਦ ਉਹ ਵੀ ਰਿਟਰਨ ਹੋ ਜਾਂਦਾ।
ਸੋ ਤੁਸੀਂ ਕਿਹਾ ਇੱਕੋ ਹੀ ਕੰਪਨੀ ਦੇ ਇਹ ਤੁਸੀਂ ਦੱਸ ਰਹੇ ਹੋ ਨੇ ਡਰਾਈਵਰ?
ਹਾਂਜੀ, ਆਰਥਰ ਟਰਾਂਸਪੋਰਟ ਦੇ। ਕਾਫੀ ਹੋਰ ਵੀ ਡਰਾਈਵਰ ਨੇ, ਬਟ ਕੋਈ ਅੱਗੇ ਆ ਨਹੀਂ ਰਿਹਾ ਹੋਰ।
ਅੱਗੇ ਨਾ ਆਉਣ ਦਾ ਕੀ ਰੀਜ਼ਨ ਹੈ?
ਪਤਾ ਨਹੀਂ ਕਿਉਂ ਡਰਦੇ ਆ ਕਾਹਤੋਂ, ਜਾਂ ਵਿੱਚੋਂ ਵਿੱਚ ਉਹਨਾਂ ਨੂੰ ਕੁਝ 500 ਹਜ਼ਾਰ ਡਾਲਰ ਮਿਲੀ ਜਾਂਦਾ, ਉਹ ਤਾਂ ਨਹੀਂ ਆਉਂਦੇ।
ਸੋ ਤੁਸੀਂ ਜਿਵੇਂ ਹੁਣ ਗੱਲ ਕੀਤੀ, ਇਹਨਾਂ ਨੇ ਵੀ ਗੱਲ ਕੀਤੀ ਹੈ ਕਿ ਵੇਜ ਥੈਫਟ ਹੋ ਰਿਹਾ ਵਾ, ਸੋ ਤੁਸੀਂ ਵੀ ਇਸੇ ਕਰਕੇ ਇੱਥੇ ਪਹੁੰਚੇ ਹੋ?
ਹਾਂਜੀ, ਮੇਰੇ ਆਪ 9000 ਹੈਗਾ ਜਿਹੜਾ ਇਹਨਾਂ ਨੂੰ ਪੇ ਕਰਨਾ ਹਾਲੇ, ਬਟ ਅਰਾਊਂਡ 6 ਮਹੀਨੇ ਹੋ ਗਏ ਇਹਨਾਂ ਨੂੰ ਕਾਲ ਕਰਦੇ ਨੂੰ ਤੇ ਕਹਿੰਦੇ ਅੱਜ ਦੇ ਦਿੰਦੇ, ਕੱਲ੍ਹ ਦੇ ਦਿੰਦੇ, ਪਰਸੋਂ ਦੇ ਦਿੰਦੇ, ਜਾਂ ਇੱਕ ਭਾਈ ਨੇ ਦੱਸਿਆ ਚੈੱਕ ਦਿੰਦੇ ਆ, ਉਹ ਬਾਉਂਸ ਹੋ ਜਾਂਦੇ ਆ।
ਸੋ ਤੁਸੀਂ ਟੀਮ ਡਰਾਈਵਰ ਹੋ ਜਾਂ ਤੁਸੀਂ?
ਮੈਂ ਸਿੰਗਲ ਡਰਾਈਵਰ ਸੀਗਾ। ਮੈਂ ਅਰਾਊਂਡ 3 ਮਹੀਨੇ ਕੰਮ ਕੀਤਾ ਇਹਨਾਂ ਨਾਲ, ਬਟ ਮੇਰੇ ਪਹਿਲੇ ਦਿਨ ਤੋਂ ਹੀ ਪੇ ਲੇਟ ਆ ਰਹੀ ਸੀਗੀ, ਸੋ that's why quit ਕਰਤਾ ਸੀ ਮੈਂ ਉੱਥੇ।
ਸੋ ਤੁਸੀਂ ਹੁਣ ਉੱਥੇ ਕੰਮ ਨਹੀਂ ਕਰ ਰਹੇ?
ਨਹੀਂ, ਉੱਥੇ ਨਹੀਂ ਕਰ ਰਹੀ ਰੀਸੈਂਟਲੀ।
ਤੇ ਕੰਪਨੀ ਐਦਾਂ ਕਿਉਂ ਕਰ ਰਹੀ ਹੈ? ਕਿੰਨੇ ਕੁ ਡਰਾਈਵਰਸ ਨੇ, ਬਾਕੀ ਕਿਉਂ ਨਹੀਂ ਅੱਗੇ ਆ ਰਹੇ ਇਸ ਚੀਜ਼ ਦੇ ਬਾਰੇ?
ਬਾਕੀ I don't know, maybe they have some immigration issue ਹੋ ਸਕਦੇ ਆ ਉਹਨਾਂ ਦੇ, ਲਾਈਕ ਅੱਜ ਕੱਲ੍ਹ ਬਹੁਤ ਕੁਝ ਚੱਲ ਰਿਹਾ, So maybe they scared in front of camera ਤੇ
ਜਿਵੇਂ ਤੁਸੀਂ ਗੱਲ ਕੀਤੀ ਇਮੀਗ੍ਰੇਸ਼ਨ ਦੇ ਬਾਰੇ ਵਿੱਚ, ਇਹ ਵੀ ਕਿਹਾ ਜਾਂਦਾ ਕਿ ਟਰੱਕਿੰਗ ਇੰਡਸਟਰੀ ਦੇ ਵਿੱਚ ਇਹ ਚੀਜ਼ਾਂ ਬਹੁਤ ਚੱਲਦੀਆਂ ਨੇ, LMIA ਵਗੈਰਾ ਦਾ ਸਿਸਟਮ ਬਹੁਤ ਚੱਲਦਾ ਆ। ਸੋ ਕੀ ਰੀਜ਼ਨ ਆ ਤੁਹਾਨੂੰ ਲੱਗ ਰਿਹਾ ਕਿ ਜਿਹੜੇ ਵੇਜ ਥੈਫਟ ਹੋ ਰਹੇ ਨੇ? ਆਪਸ਼ਨਸ ਬਹੁਤ ਹੈਗੇ ਕੰਪਨੀਆਂ ਦੇ ਕੋਲੇ, ਜਾਂ ਫਿਰ ਇਸ ਵਕਤ ਡਰਾਈਵਰਸ ਵੀ ਅੱਗੇ ਆ ਕੇ ਗੱਲ ਨਹੀਂ ਕਰ ਰਹੇ ਇਸ ਬਾਰੇ?
ਦ ਮੇਨ ਥਿੰਗ is ਹੈਗੀ, ਜਿਹੜੀ ਸਾਡੀ ਵੀ ਗੱਲ ਹੋਈ ਆ ਓਨਰਸ ਨਾਲ, ਉਹ ਸਕੇਅਰ ਨਹੀਂ ਹੈਗੇ ਕਿਸੇ ਵੀ ਲੋਅ ਤੋਂ। ਉਹ ਕਹਿੰਦੇ ਤੁਸੀਂ ਜਿਹੜਾ ਕੇਸ ਕਰਨਾ ਕਰ ਲਓ, ਕਿਉਂਕਿ case gonna take couple of years ਤੇ ਮੀਨਵਾਈਲ ਆਪਾਂ ਕਹਿੰਦਾ ਬੈਂਕਰਪਸੀ ਫਾਈਲ ਕਰ ਦੇਣੀ ਹੈ।
ਸੋ ਓਪਨਲੀ ਤੁਹਾਡੇ ਨਾਲ ਗੱਲ ਕਰ
Yeah, they are pretty sure about it. They said like ਇਹੀ ਤੇ ਹੈਗਾ ਵੀ ਆਪਾਂ ਹੁਣ ਲੋ ਜਿਹੜੇ ਹੈਗੇ ਆਪਾਂ, ਮੈਂ ਐਕਸਪੈਕਟ ਨਹੀਂ ਕੀਤਾ ਵੀ ਕੈਨੇਡਾ 'ਚ ਇੱਦਾਂ ਹੋਊਗਾ। ਜੇ ਲੋ ਹੋਏ ਆ, ਸੋ ਕੰਪਲਾਈ ਪਤਾ ਨਹੀਂ ਕਿਉਂ ਨਹੀਂ ਹੋ ਰਿਹਾ ਕੰਪਲਾਈ ਉਹਦੇ ਤੇ, ਬਟ ਮੇਬੀ ਉਹਨਾਂ ਦੇ ਵਿੱਚ ਕੋਈ ਲੂਪ ਹੋਲਸ ਹੈਗੇ ਜੋ ਉਹਨਾਂ ਨੂੰ ਪਤਾ ਵੀ ਉਹ ਨਹੀਂ ਹੈਗੇ ਕਨਸੀਕੁਐਂਸਿਸ ਸਕੇਅਰ।